ਰਸਤੇ 'ਚ ਕਿਸੇ ਪੈਟਰੋਲ ਪੰਪ ਤੋਂ ਤੇਲ ਨਹੀਂ ਪਵਾਉਂਦਾ, ਮੈਂ ਸਿਰਫ ਇਹਨਾਂ ਦੇ ਪੰਪ ਤੇ ਹੀ ਆਉਂਦਾ, ਕਿਉਂਕਿ ਜਿਹੜਾ ਵਿੱਚ ਇਹਨਾਂ ਨੇ ਮਤਲਬ ਚਲਾ ਰੱਖਿਆ ਹੈਗਾ, ਜਿਸ ਤਰ੍ਹਾਂ ਇਹਨਾਂ ਨੇ ਬੰਦੇ ਰੱਖੇ ਹੋਏ ਆ ਪੰਪ ਤੇ, ਸਾਨੂੰ ਬਹੁਤ ਵਧੀਆ ਲੱਗਦਾ ਵੀ।
ਬਠਿੰਡਾ ਦੇ ਭਾਰਤ ਪੈਟਰੋਲੀਅਮ ਪੰਪ ਦੇ ਵੱਲੋਂ ਇੱਕ ਵੱਖਰੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਡੈਫ ਐਂਡ ਡੰਬ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਹੈ। ਰੁਜ਼ਗਾਰ ਵੀ ਕੁਝ ਅਜਿਹਾ ਕਿ ਜਿਸ ਨੂੰ ਆਮ ਲੋਕ ਕੈਸ਼ ਕੰਮ ਹੋਣ ਦਾ ਕਾਰਨ ਝਿਜਕਦੇ ਨੇ, ਪਰ ਪੈਟਰੋਲ ਪੰਪ ਦੀ ਇਸ ਮੁਹਿੰਮ ਦੇ ਵਿੱਚ ਡੈਫ ਐਂਡ ਡੰਬ ਬੱਚਿਆਂ ਨੂੰ ਕੈਸ਼ ਦਾ ਕੰਮ ਅਤੇ ਪੈਟਰੋਲ ਪਾਉਣ ਦਾ ਕੰਮ ਦਿੱਤਾ ਜਾ ਰਿਹਾ ਹੈ। ਇਸੇ ਦੌਰਾਨ ਕਈ ਗ੍ਰਾਹਕਾਂ ਨਾਲ ਗੱਲਬਾਤ ਕੀਤੀ। ਕਈ ਗ੍ਰਾਹਕ ਵੀ ਅਜਿਹੇ ਵਿੱਚ ਜੋ ਅਜਿਹੇ ਲੋਕਾਂ ਦਾ ਭਲਾ ਕਰਨ ਦੇ ਮਨਸ਼ਾ ਨਾਲ ਇਸ ਪੈਟਰੋਲ ਪੰਪ ਤੇ ਪੈਟਰੋਲ ਪਵਾਉਣਾ ਪਸੰਦ ਕਰਦੇ ਨੇ, ਜੋ ਆਪਣੇ ਵਰਗੇ ਬੱਚਿਆਂ ਨੂੰ ਨਸੀਹਤ ਦਿੰਦੇ ਨੇ ਕਿ ਅਸੀਂ ਅਜਿਹੇ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਆਈਏ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਨਦੀਪ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋਗੇ?
ਮੈਂ sir actually air force ਪੀਸੀਆਨਾ ਤੋਂ ਬਿਲੋਂਗ ਕਰਦਾ ਜੀ, ਤੇ ਮੈਂ ਰਸਤੇ 'ਚ ਕਿਸੇ ਪੈਟਰੋਲ ਪੰਪ ਤੋਂ ਤੇਲ ਨਹੀਂ ਪਵਾਉਂਦਾ, ਮੈਂ ਸਿਰਫ ਇਹਨਾਂ ਦੇ ਪੰਪ ਤੇ ਹੀ ਆਉਂਦਾ, ਕਿਉਂਕਿ ਜਿਹੜਾ ਵਿੱਚ ਇਹਨਾਂ ਨੇ ਮਤਲਬ ਚਲਾ ਰੱਖਿਆ ਹੈਗਾ, ਜਿਸ ਤਰ੍ਹਾਂ ਇਹਨਾਂ ਨੇ ਬੰਦੇ ਰੱਖੇ ਹੋਏ ਆ ਪੰਪ ਤੇ, ਸਾਨੂੰ ਬਹੁਤ ਵਧੀਆ ਲੱਗਦਾ ਵੀ ਵਿਚ- ਵਿਚਾਰੇ ਇਹਨਾਂ ਨੂੰ ਵੀ ਰੁਜ਼ਗਾਰ ਮਿਲਦਾ ਜੀ, ਜਿਹੜੇ ਵਿਚਾਰੇ ਬੋਲ ਨਹੀਂ ਸਕਦੇ ਜਾਂ ਮਤਲਬ ਜਿਹੜੇ ਇਸ ਤਰ੍ਹਾਂ ਦੇ ਰੱਬ ਵੱਲੋਂ ਮਤਲਬ ਕੁਦਰਤੀ ਮਾਰ ਦੇ ਮਤਲਬ ਹੈਗੇ ਆ ਜੀ। ਸਾਨੂੰ ਬਹੁਤ ਵਧੀਆ ਲੱਗਦਾ ਜੀ, ਅਸੀਂ ਐਸੇ ਪੰਪ ਤੇ ਆਉਂਦੇ ਹਾਂ ਹਮੇਸ਼ਾ ਤੇਲ ਪਵਾਉਣ ਵਾਸਤੇ ਜੀ।
ਪਰ ਇਹਨਾਂ ਦਾ ਸਲੋਗਨ ਬੜਾ ਖੂਬਸੂਰਤ ਹੈ, ਕਹਿੰਦੇ ਨੇ ਕਿ ਅਸੀਂ ਡਿਸੇਬਲ ਤੋਂ ਸਾਡੀ ਜਿਹੜੀ ਜ਼ਿਆਦਾ ਕਾਬਲੀਅਤ ਸਾਡੀ ਸਟਰੋਂਗ ਵੈਲ ਨੂੰ ਹੈ।
ਹਾਂਜੀ ਹਾਂਜੀ ਸਰ, ਇਸ ਗੱਲ ਨੂੰ ਮੈਂ ਵੀ ਮੰਨਦਾ ਜੀ, ਕਿਉਂਕਿ ਜਿਹੜੀ ਚੀਜ਼ ਇਹਨਾਂ ਕੋਲੇ ਮਤਲਬ ਸਾਨੂੰ ਆ ਕੇ ਹੁਣ ਮੇਰੇ ਮੈਂ ਆਪਦੀ ਬੇਟੀ ਨੂੰ ਟਿਊਸ਼ਨ ਛੱਡਣ ਚੱਲਿਆ ਸੀਗਾ ਤੇ ਮੈਂ ਆਪਦੇ ਬੱਚੇ ਨੂੰ ਇਹੀ ਦੱਸ ਰਿਹਾ ਵੀ ਬੇਟਾ ਆਹ ਦੇਖੋ ਵੀ ਆਹ ਪੰਪ ਤੇ ਇਸ ਤਰ੍ਹਾਂ ਜਿਹੜੇ ਬੰਦੇ ਵਰਕਰ ਕੰਮ ਕਰਦੇ ਹੈਗੇ ਆ, ਵੀ ਤੁਸੀਂ ਸਿੱਖੋ ਇਹਨਾਂ ਤੋਂ, ਵੀ ਜਿਹੜੇ ਇਸ ਤਰ੍ਹਾਂ ਦੇ ਮਤਲਬ ਲੋਕ ਇਹਨਾਂ ਤੋਂ ਦੂਰ ਰਹਿੰਦੇ ਆ, ਵੀ ਇਹਨਾਂ ਤੋਂ ਵੀ ਇਹਨਾਂ ਨੇ ਕੰਮ ਤਾਂ ਕੋਈ ਕਰਨਾ ਨਹੀਂਗਾ ਵੀ, ਪਰ ਕਈ ਲੋਕਾਂ ਦੀ ਸੋਚ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ। ਆਪਾਂ ਨੂੰ ਬਹੁਤ ਵਧੀਆ ਲੱਗਿਆ ਜੀ ਇਸ ਤਰ੍ਹਾਂ ਮਤਲਬ ਪੰਪ ਤੇ ਆਉਣ ਨਾਲ ਇਹਨਾਂ ਕੋਲੇ। ਹਾਂਜੀ।
ਕੀ ਨਾਮ ਤੁਹਾਡਾ?
ਕੇਸ਼ਿਕਾ।
ਅਹ ਕੀ ਕਹਿਣਾ ਚਾਹੁੰਦੇ ਹੋ, ਇਹਨਾਂ ਜੋ ਨੌਜਵਾਨ ਲੜਕਿਆਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਹੈ ਜੋ ਬੋਲ ਤੇ ਸੁਣ ਨਹੀਂ ਸਕਦੇ, ਕੀ ਲੱਗਦਾ ਕਿ ਕਸਟਮਰ ਇਹਨਾਂ ਨੂੰ ਸਮਝ ਪਾਏਗਾ ਕਿ ਇਹੋ ਜਿਹੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ?
ਹਾਂ, ਆਉਣਾ ਤਾਂ ਚਾਹੀਦਾ ਹੀ ਹੈਗਾ।
ਕੀ ਲੱਗਦਾ ਕਿ ਅਹ, ਇਹਨਾਂ ਲੋਕਾਂ ਨੂੰ ਸਮੱਸਿਆਵਾਂ ਦੂਸਰੇ ਲੋਕਾਂ ਵਾਸਤੇ ਸਮੱਸਿਆਵਾਂ ਤਾਂ ਨਹੀਂ ਬਣਦੇ ਜੋ ਤੇਲ ਪਵਾਉਣ ਦੇ ਲਈ ਆਉਂਦੇ ਨੇ?
ਸਮ ਟਾਈਮ ਬਣ ਵੀ ਸਕਦੇ, ਕਿ ਵਾਰ ਨਹੀਂ ਨਹੀਂ ਬਣ ਸਕਦੀ ਗੀ।
ਕਿਸ ਤਰੀਕੇ ਨਾਲ?
ਕਿਉਂਕਿ ਕਈ ਵਾਰ ਅਗਲੇ ਨੂੰ ਸਮਝਾਉਣਾ ਔਖਾ ਹੋ ਜਾਂਦਾ ਗਾ ਕਿ ਕਾਹਲੀ ਹੁੰਦੇ ਕਈਆਂ ਨੂੰ ਤਾਂ।
ਹੂੰ, ਬਹੁਤ ਜ਼ਿਆਦਾ।
ਹੂੰ।
ਔਰ ਅਗਲਾ ਕਹਿੰਦਾ ਕਿ ਮੈਂ ਤਾਂ ਸਮਝਦਾ ਹੀ ਨਹੀਂ।
ਹੈਲੋ।
ਤੇ ਕਿਸ ਤਰੀਕੇ ਨਾਲ ਕੰਮ ਕਰਦੇ ਨੇ?
ਕੰਮ ਬਹੁਤ ਵਧੀਆ ਕਰਦਾ ਜੀ ਇਹ। ਔਰ ਆਪਣੇ ਮੰਨ ਲਓ ਪੈਟਰੋਲ ਪੰਪ ਤੇ ਤਿੰਨ ਮੁੰਡੇ ਆ ਜਿਹੜੇ ਰੱਖੇ ਹੋਏ ਆ ਸਾਇਲੈਂਟ ਮੋਡ ਵਾਲੇ, ਤੇ ਮੰਨ ਲਓ ਕੋਈ ਵੀ ਕਸਟਮਰ ਆਂਦਾ ਜਾਂ ਕੋਈ ਵੀ, ਤੇ ਇਸ਼ਾਰਿਆਂ 'ਚ ਪੁੱਛ ਲੈਂਦੇ, ਹਾਂਜੀ ਕਿੰਨਾ ਤੇਲ ਪਾਣਾ ਜਾਂ ਕਿੰਨਾ, ਇਸ਼ਾਰਿਆਂ 'ਚ ਦੱਸਣਗੇ, ਇਸ਼ਾਰਿਆਂ 'ਚ ਤੇਲ ਪਾਣਗੇ।
ਜੇਕਰ ਕਿਸੇ ਨੂੰ ਸਮਝ ਨਹੀਂ ਆਉਂਦਾ?
ਡਾਇਰੀ ਹੈ ਜੀ, ਡਾਇਰੀ 'ਚ ਲਿਖਾ ਲੈਂਦੇ ਆ। ਹਾਂਜੀ।
ਇਸ ਤਰੀਕੇ ਦੇ ਕਸਟਮਰ ਵੀ ਆਉਂਦੇ ਆ ਜਿਹੜੇ ਕਿ ਅਹ, ਕਾਹਲੀ ਬੜੇ ਹੋ
ਹਾਂਜੀ ਸਰ, ਇਹ ਜਿਹੇ ਵੀ ਆਉਂਦੇ ਆ ਜੀ।
ਕੀ ਕਹਿੰਦੇ ਆ?
ਉਹ ਜੇ ਮੰਨ ਲਓ ਉਹ ਵੀ ਆਉਂਦੇ ਆ, ਕਹਿੰਦੇ ਬਈ ਸਾਨੂੰ ਕਾਹਲੀ ਆ, ਸਾਨੂੰ ਆਪ ਨੂੰ ਹੈਂਡਲ ਕਰਨਾ ਪੈਂਦਾ ਉਹਨਾਂ ਨੂੰ। ਤੇ ਮੰਨ ਲਓ ਜੇ ਜ਼ਿਆਦਾ ਕਾਹਲੀ ਕਰਦੇ ਆ, ਅਸੀਂ ਆਪ ਹੈਂਡਲ ਕਰ ਲੈਂਦੇ, ਨਹੀਂ ਤਾਂ ਇਹਨਾਂ ਨੂੰ ਜੇ ਦੱਸ ਦਿੰਦੇ ਹਾਂ ਅਸੀਂ ਕਸਟਮਰ ਨੂੰ, ਇਹ ਬੋਲ ਸੁਣ ਨਹੀਂ ਸਕਦੇ, ਫਿਰ ਉਹ ਆਪ ਹੀ ਨਾਰਮਲ ਹੋ ਜਾਂਦੇ ਕਿ ਹਾਂਜੀ।
ਅੱਛਾ, ਤੁਹਾਨੂੰ ਵੀ ਕੋਈ ਦਿੱਕਤ ਆਉਂਦੀ ਹੈ ਕਿ ਇਹਨਾਂ ਦੇ ਡੈਫ ਐਂਡ ਡੈਮ ਹੋਣ ਤੋਂ ਬਾਅਦ?
ਨਹੀਂ ਨਹੀਂ ਸਰ, ਸਾਨੂੰ ਕੋਈ ਦਿੱਕਤ ਨਹੀਂ। ਮੰਨ ਲਓ ਥੋੜੀ ਬਹੁਤ ਪਰੇਸ਼ਾਨੀ ਹੁੰਦੀ ਹੈ ਕਿ ਹਾਂ ਮੰਨ ਲਓ ਮੰਨ ਲਓ ਜੇ ਬਾਈ ਚਾਂਸ ਇਹਨਾਂ ਨੂੰ ਨਹੀਂ ਸਮਝ ਆਉਂਦਾ ਜੀ, ਨਾ ਕਸਟਮਰ ਨੂੰ ਸਮਝ ਆਉਂਦਾ, ਸਾਨੂੰ ਸਮਝਾਉਣਾ ਪੈਂਦਾ ਕਿ ਹਾਂਜੀ ਐਂ ਕਰਕੇ।
ਕਿਸ ਤਰੀਕੇ ਦੀ ਪਰੇਸ਼ਾਨੀ? ਤੇ ਕੀ ਕਹਿਣਾ ਚਾਹੋਗੇ ਇਸ ਪ੍ਰੋਜੈਕਟ ਨੂੰ ਲੈ ਕੇ ਕਿ ਚੰਗਾ ਪ੍ਰੋਜੈਕਟ ਹੈ ਕਿ ਕਿਸ ਤਰ੍ਹਾਂ ਦਾ ਪ੍ਰੋਜੈਕਟ?
ਨਹੀਂ ਨਹੀਂ, ਬਹੁਤ ਚੰਗਾ ਜੀ ਇਹ ਪ੍ਰੋਜੈਕਟ, ਤੇ ਆਲ ਇੰਡੀਆ 'ਚ ਚੱਲਣਾ ਚਾਹੀਦਾ ਆਪਣੇ ਸਾਰੇ।
ਤੇ ਇਸ ਪ੍ਰੋਜੈਕਟ ਦੇ ਵਿੱਚ ਕਿੰਨੇ ਕੁ ਨੌਜਵਾਨ ਨੇ ਜਿਹੜੇ ਤੁਹਾਡੇ ਪੰਪਾਂ ਤੇ ਕੰਮ ਕਰ ਰਹੇ ਨੇ, ਕਿੰਨੇ ਪੰਪ ਨੇ ਤੁਹਾਡੇ?
ਇਸ ਪ੍ਰੋਜੈਕਟ 'ਚ ਆਪਣੇ ਜੀ ਆਪਣੇ ਬਠਿੰਡੇ 'ਚ ਆਈ ਚਾਰ ਪੰਜ ਪੰਪ ਤਾਂ ਮੰਨ ਲਓ, ਜੇ ਪੰਜਾਬ 'ਚ ਲਾਈਏ ਤਾਂ ਘੱਟੋ ਘੱਟ ਚੌਦਾਂ ਪੰਦਰਾਂ ਪੰਪ ਹੋਣਗੇ ਜੀ, ਵੱਧ ਹੋ ਸਕਦੇ। ਤੇ ਹਰੇਕ B P C L pump ਤੇ ਮੰਨ ਲਓ ਬੰਦਾ ਇਹ ਇਹ ਜਾਂ ਇੱਕ ਬੰਦਾ ਰੱਖਣਾ ਚਾਹੀਦਾ।